ਦੋਸਤੋ, ਇੱਕ ਮਾਂ ਦਾ ਆਪਣੇ ਬੱਚੇ ਪ੍ਰਤੀ ਕਿੰਨਾ ਪਿਆਰ ਹੁੰਦਾ ਆ। ਉਹਨੂੰ ਕਿੰਨਾ ਵੀ ਦੁੱਖ ਹੋਵੇ ਮਾਂ ਨੂੰ, ਹਨਾ, ਉਹ ਆਪਣੇ ਦਿਲ 'ਚ ਹੀ ਰੱਖਦੀ ਆ। ਆ ਕੁਛ ਕੁ ਲਾਈਨਾਂ ਆ, ਸੁਣ ਕੇ ਜ਼ਰੂਰ ਜਾਇਓ। ਕਹਿੰਦੇ, ਮਾਂ ਤੂੰ ਥੱਕਦੀ ਕਿਉਂ ਨਹੀਂ? ਸਭ ਦਾ ਫਿਕਰ ਕਰਦੀ ਏਂ, ਆਪਣਾ ਰੱਖਦੀ ਕਿਉਂ ਨਹੀਂ? ਮੈਂ ਤੈਨੂੰ ਕਦੇ ਸੁੱਤਾ ਨਹੀਂ ਦੇਖਿਆ, ਕਾਹਦੀ ਬਣੀ ਐ, ਤੇਰੀ ਅੱਖ ਲੱਗਦੀ ਕਿਉਂ ਨਹੀਂ? ਦਰ ਰਾਮ ਦਾ ਨਹੀਂ ਛੱਡਦੀ ਤੇ ਨਾ ਹੀ ਅੱਲਾ ਦਾ, ਮੰਗਦੀ ਕੀ ਐ ਦੱਸਦੀ ਕਿਉਂ ਨਹੀਂ? ਤੂੰ ਠੀਕ ਐ, ਤੈਨੂੰ ਕੋਈ ਫਿਕਰ ਨਹੀਂ, ਇਹ ਗੱਲ ਤੇਰੇ ਮੂੰਹੋਂ ਜੱਚਦੀ ਕਿਉਂ ਨਹੀਂ? ਮੇਰੀਆਂ ਰੀਝਾਂ ਬਿਨਾਂ ਦੱਸਿਆਂ ਕਿਵੇਂ ਬੁੱਝ ਲੈਨੀ ਐ? ਇਹ ਕਿਹੜਾ ਇਲਮ ਆ ਤੇਰੇ ਕੋਲ, ਪਰਦਾ ਚੱਕਦੀ ਕਿਉਂ ਨਹੀਂ? ਤੂੰ ਮੇਰੇ ਵੱਲ ਵੀ ਐ, ਤੂੰ ਉਹਦੇ ਵੱਲ ਵੀ ਐ, ਤੂੰ ਸਭ ਦੇ ਵੱਲ ਦੀ ਐ, ਇੱਕ ਪੱਖ ਦੀ ਕਿਉਂ ਨਹੀਂ? ਭਾਵੇਂ ਹੱਥ ਨੇ ਕੰਬਦੇ, ਨਾਲੇ ਮੂੰਹ ਤੇ ਝੁਰੜੀਆਂ ਵੀ, ਪਰ ਫਿਰ ਵੀ ਮਾਂ ਤੇਰੇ ਤੋਂ ਸੋਹਣੀ ਕੋਈ ਲੱਗਦੀ ਕਿਉਂ ਨਹੀਂ? ਤੇਰੇ ਤੋਂ ਸੋਹਣੀ ਕੋਈ ਲੱਗਦੀ ਕਿਉਂ ਨਹੀਂ?